ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਪਿਆਰੋ, ਕੀ ਹਾਲ ਚਾਲ ਆ? ਅੱਜ ਇੱਕ ਤੁਹਾਨੂੰ ਕਿਲਾ ਦਿਖਾਉਣਾ, ਬਹੁਤ ਹੀ ਪੁਰਾਤਨ ਕਿਲਾ ਆ, ਪਿੰਡ ਮਲੀਓਨੀਕੋ ਦੇ ਵਿੱਚ ਆ, ਮਤਹਿਰਾ ਲਾਗੇ ਪੈਂਦਾ ਆ। ਤੇ ਢੇਸੀ ਭਾਜੀ ਉਹ ਚਲ ਗਏ ਉਹਨੂੰ, ਉਹ ਲੈ ਕੇ ਆਏ ਇੱਧਰ ਨੂੰ ਤੇ ਆਪਾਂ ਤੁਹਾਨੂੰ ਕਿਲਾ ਦਿਖਾਉਂਦੇ ਆ। ਇਹ 12ਵੀਂ 13ਵੀਂ ਸਦੀ ਦਾ ਕਿਲਾ ਆ ਬਣਿਆ। ਤੇ ਇਹਦਾ ਮੈਂ ਪੜ੍ਹਿਆ ਜਿੰਨਾ ਕੁ ਮੈਨੂੰ ਸਮਝ ਲੱਗੀ, 12ਵੀਂ 13ਵੀਂ ਸਦੀ 'ਚ ਇਹ ਇੱਕ ਫੈਮਿਲੀ ਆ, ਉਹ ਮੈਂ ਹੁਣ ਦੇਖ ਕੇ ਦੱਸਦਾ, ਮੈਨੂੰ ਚੇਤਾ ਭੁੱਲ ਗਿਆ ਵੀ ਮੈਂ ਪੜ੍ਹਿਆ ਸੀਗਾ ਕੀ ਨਾਂ ਸੀ ਉਹ ਫੈਮਿਲੀ ਦਾ, ਉਹਨਾਂ ਨੇ ਬਣਾਇਆ ਸੀਗਾ। ਉਹਨਾਂ ਨੇ ਇਹਦੇ ਵਿੱਚ ਟੈਂਕ ਸਥਾਪਿਤ ਕੀਤੇ ਸੀ ਬਹੁਤ ਵੱਡੇ ਵੱਡੇ, ਪਾਣੀ ਸਟੋਰ ਕਰਨ ਦੇ ਲਈ। ਉਹਦੇ ਵਿੱਚ ਪਾਣੀ ਸਟੋਰ ਕਰਦੇ ਸੀ ਤੇ ਆਲੇ ਦੁਆਲੇ ਜਿਹਨੂੰ ਲੋੜਵੰਦਾਂ ਲਈ ਉਹ ਨਾ ਪਾਣੀ ਪੀਣ ਲਈ ਜਾਂ ਵਰਤਣ ਲਈ ਉਹਦੇ ਵਿੱਚ ਹੁੰਦਾ ਸੀਗਾ। ਤੇ ਕਿਲਾ ਦਿਖਾਉਣਾ ਮੈਂ ਤੁਹਾਨੂੰ, ਕਿਲੇ ਦੇ ਵਿੱਚ ਜਿੱਦਾਂ ਅੱਜ ਕੱਲ੍ਹ ਜਾਨਵਰਾਂ ਲਈ ਆਪਾਂ ਬਣਾਉਂਦੇ ਆ, ਰਖਨੇ ਜੇ ਵੀ ਇਹ ਰਹਿਣ ਬਸੇਰਾ ਜਾਨਵਰਾਂ ਦਾ। ਦੇਖ ਲਓ ਵੀ 12ਵੀਂ 13ਵੀਂ ਸਦੀ 'ਚ ਬਣਾਇਆ ਕਿਲਾ, ਤੇ ਉਦੋਂ ਹੀ ਜਾਨਵਰਾਂ ਦਾ ਕਿੰਨਾ ਖਿਆਲ ਕੀਤਾ ਹੋਊਗਾ ਕਿ ਇਹਦੇ ਵਿੱਚ। ਤੁਹਾਨੂੰ ਮੈਂ ਦਿਖਾਉਣਾ, ਆ ਜਾਓ, ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ, ਤੁਸੀਂ ਦੇਖ ਸਕਦੇ ਆ ਇਹ ਕਿਲਾ ਬਹੁਤ ਹੀ ਪੁਰਾਣਾ ਕਿਲਾ ਆ। ਇਹਦਾ ਨਾਂ ਹੈਗਾ ਆ ਕਸਤੈਲੋ ਦੇਲ ਮਨਕੋਸੀਲੀਓ, ਮਲਕੋਨਸੀਲੀਓ। ਤੇ ਜੇ ਤੁਸੀਂ ਇਹਦੀ ਮਜ਼ਬੂਤੀ ਦੀ ਗੱਲ ਕਰੋਗੇ, ਮਜ਼ਬੂਤੀ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਤੇ ਕੀ ਚੀਜ਼ ਹੈ ਇਹਦੀ। ਤੇ ਇਹਦਾ ਜਿਹੜੀ ਬਣਤਰ ਆ, ਜਿੱਦਾਂ ਪੁਰਾਤਨ ਹੁੰਦੀ ਆ, ਬਹੁਤ ਵੱਡੀਆਂ ਵੱਡੀਆਂ ਕੰਧਾਂ, ਬਹੁਤ ਪੱਥਰਾਂ ਦਾ ਬਣਿਆ ਆ। ਤੇ ਜੇ ਤੁਸੀਂ ਵਿੱਚ ਇਹਦੇ ਦੇਖੋ ਵੀ ਕਿੰਨਾ ਰਖਨੇ ਬਣੇ ਆ, ਇਹਨਾਂ ਸਾਰਿਆਂ ਦੇ ਵਿੱਚ ਜਾਨਵਰ, ਕਬੂਤਰ, ਕਾਂ, ਘੁੱਗੀਆਂ ਰਹਿੰਦੇ ਆ। ਮੈਂ ਦੇਖਿਆ ਵੀ ਉਦੋਂ ਦਾ ਵੀ ਕਦੀ ਉੱਡ ਜਾਂਦੇ ਆ, ਕਦੀ ਆ ਜਾਂਦੇ ਆ। ਇਹ ਸਾਰੇ ਭਰੇ ਪਏ ਜਾਨਵਰਾਂ ਨਾਲ। ਇਹ ਮੈਨੂੰ ਲੱਗਦਾ ਰਖਨੇ ਬਣਾਏ ਪ੍ਰੋਪਰ ਜਾਨਵਰਾਂ ਕਰਕੇ ਆ, ਕਿਉਂਕਿ ਇਹਨਾਂ ਦਾ ਹੋਰ ਮਕਸਦ ਹੀ ਨਹੀਂ ਕੋਈ ਹੈਗਾ ਇਹਦੇ ਵਿੱਚ। ਤੇ ਪਹਾੜੀ ਦੇ ਬਿਲਕੁਲ ਕੰਢੇ ਤੇ ਕਿਲਾ ਵਸਿਆ ਇਹ, ਪਤਾ ਨਹੀਂ ਕਿੰਨੇ ਹਜ਼ਾਰ ਸਾਲ ਹੋ ਗਏ ਇੱਦਾਂ ਹੀ ਖੜਾ ਇਹ ਕਿਲਾ। ਤੇ ਇਹਦੀ ਮਜ਼ਬੂਤੀ ਦੀ ਗੱਲ ਕਰੀਏ ਤਾਂ ਪਹਾੜੀ ਦੇ ਐਨ ਸਿਖਰ ਤੇ ਆ ਇਹ। ਤੇ ਮੈਂ ਉਹ ਸੋਚਦਾ ਸੀਗਾ ਵੀ ਕਿੰਨੇ ਕਿੰਨੇ ਸਾਲ ਹੋ ਗਏ ਪੁਰਾਤਨ ਚੀਜ਼ਾਂ ਬਣੀਆਂ ਨੂੰ, ਤੇ ਨਾ ਕੋਈ ਇੰਜੀਨੀਅਰ ਸੀਗਾ, ਨਾ ਕੋਈ ਇੰਨਾ ਸਾਧਨ ਸੀਗੇ, ਫੇਰ ਵੀ ਉਹਨਾਂ ਨੇ ਉਸ ਟਾਈਮ ਦੇ ਵਿੱਚ ਇਹ ਚੀਜ਼ਾਂ ਕ੍ਰੀਏਟ ਕੀਤੀਆਂ, ਇਹ ਚੀਜ਼ਾਂ ਬਣਾਈਆਂ ਤੇ ਅੱਜ ਤੱਕ ਵੀ ਇਹ ਬਾਕਮਾਲ ਆਪਣਾ ਪੈਰਾਂ ਤੇ ਖੜੀਆਂ ਆ, ਇਹਨਾਂ ਨੂੰ ਕੁਛ ਨਹੀਂ ਹੋਇਆ। ਤੇ ਕਿੰਨੀ ਮਜ਼ਬੂਤੀ ਆ ਇਹਨਾਂ ਚੀਜ਼ਾਂ ਦੀ। ਤੇ ਸਾਡੇ ਅੱਜ ਕੱਲ੍ਹ ਰਾਤ ਨੂੰ ਪੁਲ ਬਣਾ ਕੇ ਘਰ ਨੂੰ ਜਾਂਦੇ ਆ ਤਾਂ ਸਵੇਰ ਨੂੰ ਕਹਿੰਦੇ ਡਿੱਗ ਪਿਆ, ਚੱਕ ਲਓ ਆ ਕੇ, ਹੈ ਨਾ, ਇੱਦਾਂ ਹੀ ਹੁੰਦੀ ਆ। ਤੇ ਇਹਦਾ ਬੜਾ ਖਿਆਲ ਰੱਖਿਆ। ਜੇ ਤੁਸੀਂ ਸਾਈਡ ਨੂੰ ਵਿਊ ਦੇਖੋ ਤੇ ਤੁਹਾਨੂੰ ਮੈਂ ਥੱਲੇ ਦਿਖਾਉਣਾ, ਪ੍ਰੋਪਰ ਪਹਾੜੀ ਤੇ ਬਣਿਆ ਹੈ, ਐਨ ਸਿਰੇ ਤੇ, ਆਲੇ ਦੁਆਲੇ ਇਹਦੇ ਪਹਾੜ ਹੀ ਪਹਾੜ ਆ ਤੇ ਖੱਡ ਦੇ ਬਿਲਕੁਲ ਸਿਰੇ ਤੇ ਆ। ਤੇ ਇਹਦੇ ਮੈਂ ਆਲੇ ਦੁਆਲੇ ਘੁਮਾ ਕੇ ਤਾਂ ਇਹ ਸਿਰਫ ਆਹ ਰਖਨਿਆਂ ਕਰਕੇ ਆਲਾ ਦੁਆਲਾ ਮੈਂ ਕਿਹਾ ਦਿਖਾ ਦੇਵਾਂ, ਤੇ ਤੁਹਾਨੂੰ ਹੁਣ ਵਿੱਚੋਂ ਜਾ ਕੇ ਅੰਦਰੋਂ ਵੀ ਦਿਖਾਊਂਗਾ। ਤੇ ਬਹੁਤ ਉਚਾਈ ਤੇ ਆ ਇਹ। ਤੇ ਜਿਹੜੀ ਇਹਦੀ ਨੀਂਹ ਆ, ਤੁਸੀਂ ਦੇਖ ਸਕਦੇ ਆ ਵੀ ਕਿੰਨਾ ਕੁ ਪੱਥਰ ਇਹਦੇ ਮੁੱਢ ਨੱਪਿਆ ਹੋਊਗਾ ਤੇ ਇਹ ਕਿਲਾ ਖੜਾ ਕੀਤਾ ਨਾ। ਵਿਊ ਬਹੁਤ ਸੋਹਣਾ ਆਲੇ ਦੁਆਲੇ ਦਾ।
ਤੁਹਾਨੂੰ ہن میں اُتے اندر ਜਾ ਕੇ ਦਿਖਾਉਣਾ ਇਹ ਆਲਾ ਦੁਆਲਾ। ਇੱਕ ਵਾਰੀ ਮੈਂ ਕਿਹਾ ਗੇੜੀ ਕੱਢ ਕੇ ਦਿਖਾਵਾਂ ਵੀ ਇਹਦੇ ਵਿੱਚ ਕੀ ਸਿਸਟਮ ਹੈ ਆਲੇ ਦੁਆਲੇ ਦਾ। ਇਹ ਅਸੀਂ ਆਏ ਆ ਮਤੇਰਾ ਸਾਈਡ ਤੇ ਆ ਇਹ। ਇੱਧਰ ਤਕਰੀਬਨ ਹਰੇਕ ਪਿੰਡ ਇੱਕ ਪਹਾੜੀ ਦੀ ਚੋਟੀ ਤੇ ਵਸਿਆ ਆ। ਤਕਰੀਬਨ ਪਹਾੜੀ ਦੇ ਸਿਰੇ ਤੇ ਪਿੰਡ ਵਸੇ ਆ ਤੇ ਹਰੇਕ ਪਿੰਡ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਇਤਿਹਾਸ, ਪਤਾ ਨਹੀਂ ਕਿੰਨੀਆਂ ਕੁ ਪੁਰਾਤਨ ਚੀਜ਼ਾਂ ਐਦਾਂ ਖੜ੍ਹੀਆਂ ਆ। ਮਤਲਬ ਹਰੇਕ ਪਿੰਡ ਨੇ ਬਹੁਤ ਤਕੜਾ ਇਤਿਹਾਸ ਸਾਂਭ ਕੇ ਰੱਖਿਆ ਆ ਤੇ ਬੜੀ ਵੱਡੀ ਗੱਲ ਆ। ਹੁਣ ਇਹ ਪਿੰਡ ਦੇ ਵਿੱਚ ਵੀ ਅਸੀਂ ਘੁੰਮ ਕੇ ਆਏ ਆ। ਪਿੰਡ ਦੇ ਵਿੱਚ ਵੀ ਬੜੀਆਂ ਪੁਰਾਣੀਆਂ ਪੁਰਾਣੀਆਂ ਇਮਾਰਤਾਂ, ਜਿਹੜਾ ਇਹਨਾਂ ਦੀ ਕੇਜ਼ਾ ਚਰਚ ਆ, ਉਹ ਵੀ ਪੁਰਾਣੀ ਇੱਦਾਂ ਹੀ, ਤੇ ਬੜਾ ਕੁਛ ਇਹਨਾਂ ਨੇ ਸਾਂਭ ਕੇ ਰੱਖਿਆ ਇਹ ਚੀਜ਼ਾਂ ਨੂੰ। ਹੁਣ ਮੈਂ ਐਂਟਰੀ ਤੇ ਆ ਗਏ ਆਪਾਂ। ਪਹਾੜੀ ਤੇ ਜਿੱਦਾਂ ਚੜ੍ਹਾਈ ਆ, ਉਤਰਾਈ ਆ, ਤੇ ਸਾਹ ਚੜ੍ਹਦਾ ਆਪਾਂ ਨੂੰ, ਆਦਤ ਨਹੀਂ ਨਾ, ਆਪਾਂ ਪੱਧਰੇ ਏਰੀਏ 'ਚੋਂ ਆਏ ਆ। ਤੇ ਇਹ ਬਾਹਰਲੀ ਸਾਈਡ ਆ, ਇਹ ਹੁਣ ਐਂਟਰੀ ਆ ਕਿਲ੍ਹੇ ਦੀ। ਇਹਦੀ ਐਂਟਰੀ ਤੇ ਇੱਕ ਬਹੁਤ ਹੀ ਵਧੀਆ ਫੋਟੋ ਬਣੀ ਆ। ਹੁਣ ਪਤਾ ਨਹੀਂ ਪੁਰਾਤਨ ਕੀ ਬਣਿਆ ਇਹ, ਮੈਨੂੰ ਤਾਂ ਨਹੀਂ ਪਤਾ ਇਹਦੇ ਬਾਰੇ ਕੋਈ, ਪਤਾ ਨਹੀਂ ਕਦੋਂ ਦੀ, ਕਿਹੜੇ ਸੰਨਾਂ, ਕਹਿੰਦੇ ਕਿਹੜੇ ਯੁੱਗਾਂ ਦੀ ਬਣੀ ਆ ਇਹ। ਕਹਿੰਦੇ 13ਵੀਂ 14ਵੀਂ ਸਦੀ ਦਾ ਇਹ ਆ। ਫਿਰ ਤੁਸੀਂ ਆਪ ਹਿਸਾਬ ਲਾ ਲਓ ਕਿੰਨੇ ਸੌ ਸਾਲ ਹੋ ਗਏ ਆ। ਤੇ ਇਹਦੀ ਮੇਨ ਗੱਲ ਆ ਵੀ ਇਹਦੀ ਸਾਂਭ ਸੰਭਾਲ ਦੇਖੋ ਤੁਸੀਂ ਕਿੱਦਾਂ ਕੀਤੀ ਆ। ਐਂਟਰੀ ਦੇ ਇਹ ਦੇਖੋ, ਕਲਾਕ੍ਰਿਤੀ ਦੇਖੋ ਉਸ ਟਾਈਮਾਂ ਦੀ, ਪ੍ਰੋਪਰ ਮੂਰਤੀਆਂ ਬਣਾਈਆਂ ਆ। ਦੋ ਸਿਰ ਬਣੇ ਆ, ਸਿਰ ਦੇ ਉੱਤੇ ਬੰਦੇ ਖੜ੍ਹੇ ਆ, ਬੰਦਿਆਂ ਨੇ ਹੱਥ ਵਿੱਚ ਉਹ ਪਲੇਟ ਜਿਹੀ ਫੜੀ ਆ। ਹੁਣ ਪਤਾ ਨਹੀਂ ਇਹਦਾ ਮਤਲਬ ਕੀ ਆ। ਤੇ ਇਹਦੇ ਥੱਲੇ ਹੈਗੀ ਇੱਕ ਖੂਹੀ ਬਣਾਈ ਆ ਪਾਣੀ ਭਰਨ ਵਾਲੀ, ਇਹਨੂੰ ਜਿੰਦਾ ਲੱਗਾ, ਨਹੀਂ ਤੇ ਮੈਂ ਖੋਲ੍ਹਣੀ ਸੀ ਇਹ। ਤੇ ਪ੍ਰੋਪਰ ਇਹਦਾ ਲਿਖਿਆ ਵੀ ਆ, ਲਿਖ ਕੇ ਲਾਇਆ ਇਹਦਾ ਇਤਿਹਾਸ ਕੀ ਆ, ਕਸਤੈਲੋ ਦੀ ਮਲਕੋਨਸੀਲੀਓ। ਇਹ ਦੱਸਦੇ ਆ ਭਾਜੀ, ਢੇਸੀ ਭਾਜੀ ਦੱਸਦਾ ਵੀ ਭੁਚਾਲ ਆ ਗਿਆ ਸੀਗਾ, ਵੀ ਆਹ ਨਾ ਇੰਨਾ ਕੁ ਪੋਰਸ਼ਨ ਇਹਦਾ ਡਿੱਗ ਪਿਆ ਸੀਗਾ। ਉਹਨਾਂ ਨੇ ਉਹੋ ਹੀ ਫੇਰ ਜਿੱਦਾਂ ਇੱਧਰ ਬਣੀਆਂ ਆ ਇਹ ਗੋਲਾਈ ਦੇ ਵਿੱਚ, ਜਿੱਦਾਂ ਜਿੱਦਾਂ ਬਣਿਆ ਸੀਗਾ, ਉਹ ਚੀਜ਼ ਹੀ ਆਹ ਇੰਨਾ ਕੁ ਪੋਰਸ਼ਨ ਇਹ ਦੁਬਾਰਾ ਬਣਾ ਤਾ ਸੇਮ ਡਿਜ਼ਾਈਨ ਦਾ, ਤੇ ਬਾਕੀ ਸਾਰਾ ਕੁਛ ਸੇਮ ਹੀ ਆ। ਹੁਣ ਮੈਂ ਤੁਹਾਨੂੰ ਉੱਤੋਂ ਜਾ ਕੇ ਇਹਦਾ ਵਿਊ ਦਿਖਾਉਣਾ, ਕੀ ਆਈਟਮ ਆ ਇਹ। ਆਪਾਂ ਆਹ ਪੌੜੀਆਂ ਚੜ੍ਹ ਕੇ ਵੀ ਆਹ ਗੈਲਰੀ 'ਚ ਵੀ ਘੁੰਮ ਸਕਦੇ ਆ, ਪਰ ਮੈਂ ਪ੍ਰੋਪਰ ਤੁਹਾਨੂੰ ਉੱਪਰ ਲੈ ਕੇ ਜਾਣਾ, ਉੱਪਰ ਦਾ ਵਿਊ ਦਿਖਾਉਣਾ ਜਾ ਕੇ। ਆ ਪੌੜੀਆਂ ਤਾਂ ਚਲੋ ਬਾਅਦ 'ਚ ਬਣਾਈਆਂ, ਪੌੜੀਆਂ ਬਹੁਤ ਸੋਹਣੀਆਂ ਬਣਾਈਆਂ, ਲੰਮੀਆਂ ਲੰਮੀਆਂ, ਬੱਚਿਆਂ ਲਈ, ਛੋਟੀਆਂ ਛੋਟੀਆਂ, ਚੜ੍ਹਨਾ ਸੌਖਾ ਆ।
ਜੇਹੜੇ ਹੁਣ ਕਮਰੇ ਆ ਤੇ ਹੁਣ ਮੈਂ ਲੇਟ ਹੋ ਗਿਆ, ਇਹ ਬੰਦ ਕੀਤੇ ਆ, ਨਹੀਂ ਤਾਂ ਅੰਦਰ ਕਮਰੇ ਤਾਂ ਇਹਨਾਂ ਨੇ ਕੀ ਕੀਤਾ ਆ, ਕਮਰੇ ਬਣਾਏ ਆ, ਜੇਹੜੇ ਹਾਲ ਆ ਨਾ, ਉਹ ਕਮਾਈ ਦਾ ਸਾਧਨ ਬਣਾ ਲਿਆ। ਇੱਥੇ ਜਿੰਨੇ ਵੀ ਹਾਲ ਬੁੱਕ ਕਰਦੇ ਆ ਸਟੂਡੈਂਟ ਲਈ ਪੜ੍ਹਾਈ ਦਾ, ਜਾਂ ਕੋਈ ਫੰਕਸ਼ਨ ਹੋ ਗਿਆ ਜਾਂ ਕੁਛ ਵੀ ਹੋ ਗਿਆ, ਜਿੱਦਾਂ ਹਾਲ ਉਹ ਦੇ ਦਿੰਦੇ ਕਿਰਾਏ ਤੇ। ਵਧੀਆ ਗੱਲ ਆ, ਸਾਂਭ ਸੰਭਾਲ ਵੀ ਹੁੰਦੀ ਆ ਤੇ ਕਮਾਈ ਵੀ ਹੁੰਦੀ ਆ। ਆਹ ਤੁਹਾਨੂੰ ਮੈਂ ਇੱਕ ਦਿਖਾਉਣਾ। ਆਹ ਦੇਖੋ, ਇਹਦੀ ਐਂਟਰੀ ਤੇ ਨਾ ਆਹ ਬਣਿਆ ਪੱਥਰਾਂ ਦਾ ਹੀ, ਉਦਾਂ ਹੀ ਖੜਾ ਦੇਖੋ, ਪੁਰਾਤਨ ਆ ਵੀ ਪਤਾ ਨਹੀਂ ਕਿ ਕੁਛ ਨਹੀਂ ਹੋਇਆ ਇਹਨੂੰ। ਰਖਨੇ ਬਣੇ ਆ ਸਾਰਿਆਂ ਦੇ। ਜੇ ਤਾਂ ਕਹੋ ਨਾ, ਇੱਕ ਹੁੰਦਾ ਵੀ ਇਹ ਰਖਨੇ ਬਣਾਏ ਆ ਵੀ ਅੰਦਰ ਆਪਣੇ ਰੋਸ਼ਨੀ ਕਰਨ ਲਈ, ਰੋਸ਼ਨੀ ਲਈ ਵੀ ਨਹੀਂ ਗੇ, ਉਦਾਂ ਹੀ ਬਾਹਰ ਹੀ ਆ ਬਸ, ਥੋੜਾ ਹੀ ਆ, ਫੁੱਟ ਕੁ ਦੇ ਹੀ ਆ ਬਸ, ਅੰਦਰ ਵੀ ਨਹੀਂ, ਆਰ ਪਾਰ ਨਹੀਂ ਛੇਕ ਇਹ ਹੈਗੇ। ਮੇਰੇ ਤੇ ਸਮਝ 'ਚ ਇਹ ਹੈ ਵੀ ਜਾਨਵਰ ਪੰਛੀਆਂ ਲਈ ਆ, ਜਾਨਵਰਾਂ ਲਈ ਨਹੀਂ, ਸੌਰੀ, ਪੰਛੀਆਂ ਦੇ ਲਈ ਆ ਇਹ। ਤੁਸੀਂ ਇੱਥੋਂ ਵਿਊ ਚੈੱਕ ਕਰੋ, ਬਹੁਤ ਸੋਹਣਾ ਨਜ਼ਾਰਾ। ਹਰੇਕ ਪਹਾੜੀ ਤੇ ਪਿੰਡ ਵਸਿਆ। ਜਿੱਥੇ ਮੈਂ ਰਹਿਣਾ, ਭਾਜੀ ਸਾਡਾ ਆ, ਰਿਸ਼ਤੇਦਾਰ, ਰਿਲੇਟਿਵ, ਉਹ ਪਿੰਡ ਦੇ ਵਿੱਚ ਆ। ਇਹ ਵਾਲਾ ਪਿੰਡ, ਇੱਥੇ ਦੀ ਵੀ ਮੈਂ ਵੀਡੀਓ ਬਣਾਈ ਆ। ਇੱਥੇ ਵੀ ਬਹੁਤ ਇਤਿਹਾਸਕ ਚੀਜ਼ਾਂ, ਪੁਰਾਤਨ ਚੀਜ਼ਾਂ ਆ। ਇੱਕ ਮਾਤਾ ਬੀਬੀ ਦੀ ਫੋਟੋ ਆ ਲਾਈ ਬੜੀ ਉੱਚੀ ਪਹਾੜੀ ਤੇ, ਉਹਦੀ ਵੀ ਵੀਡੀਓ ਬਣਾਈ ਆ ਮੈਂ। ਤੇ ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ ਪਿੰਡ ਆ ਵਸਿਆ ਇੱਥੇ। ਪਿੰਡ ਦੇ ਮੈਂ ਨਿਗਾਹ ਮਰਾਉਣਾ ਇੱਕ ਵਾਰੀ ਤੁਹਾਨੂੰ। ਮਤਲਬ ਆਪਣੇ ਨਾਰਥ ਸਾਈਡ ਤੇ ਜੇ ਕਹੋ ਤੇ ਆਪਾਂ ਤਰੱਕੀ ਤਾਂ ਬਹੁਤ ਕਰ ਲਈ ਆ ਇੱਥੇ Italy ਦੇ ਵਿੱਚ ਵੀ, ਪਰ ਉੱਥੇ ਇਹ ਇਹਨਾਂ ਦੀਆਂ ਚੀਜ਼ਾਂ ਹੈ ਨਹੀਂ। ਆਪਣੇ ਬਿਲਡਿੰਗਾਂ ਨਵੀਆਂ ਸਾਰੀਆਂ ਬਣ ਗਈਆਂ। ਆਹ ਚਰਚ ਵੀ ਘੁੰਮ ਕੇ ਆਏ ਅਸੀਂ ਅੰਦਰ, ਪੁਰਾਤਨ ਚਰਚ ਆ ਬਹੁਤ, ਇਹਦੇ ਵਿੱਚ ਵੀ ਦੇਖਣ ਵਾਲੀਆਂ ਚੀਜ਼ਾਂ, ਪਰ ਅੰਦਰ ਆਪਾਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਇੱਥੇ ਦਾ ਅਸੂਲ ਆ। ਤੇ ਬਹੁਤ ਸੋਹਣਾ ਪਿੰਡ ਆ। ਮੈਂ ਕਿਹਾ ਇੱਕ ਵਾਰੀ ਵੀਡੀਓ ਬਣਾ ਕੇ ਜ਼ਰੂਰ ਦੱਸਾਂ ਵੀ Italy ਦੇ ਵਿੱਚ ਤੇ ਇਤਿਹਾਸਕ ਚੀਜ਼ਾਂ ਵੀ, ਬਹੁਤ ਪੁਰਾਤਨ ਚੀਜ਼ਾਂ, ਕਿਲ੍ਹੇ, ਇਮਾਰਤਾਂ ਸਾਂਭ ਸੰਭਾਲ ਇਹਨਾਂ ਨੇ ਇੱਦਾਂ ਕੀਤੀ ਆ ਵੀ ਇਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਅਸੀਂ ਵੀ ਜੋ ਕੁਛ ਬਚਿਆ, ਬਾਹਲਾ ਕੁਛ ਨਹੀਂ ਸਾਡੇ ਕੋਲ ਬਚਿਆ, ਥੋੜ੍ਹਾ ਹੀ ਚੀਜ਼ਾਂ ਬਚੀਆਂ ਇਤਿਹਾਸਕ, ਉਹ ਸਾਂਭ ਲਈਏ ਆਪਾਂ, ਹਜੇ ਵੀ ਆਪਣੇ ਕੋਲ ਟਾਈਮ ਹੈਗਾ। ਤੇ ਠੀਕ ਹੈ ਜੀ, ਮਿਲਦੇ ਆਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਵਾਲਾ ਸੁੱਚ ਨੱਪ ਲਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।